ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਸਾਡੇ ਚੈਨਲ ਤੇ ਸਵਾਗਤ ਕਰਦੀ ਹਾਂ। ਅੱਜ ਮੈਂ ਤੁਹਾਨੂੰ ਮੇਰੀ ਨਾਨੀ ਦੇ ਹੱਥਾਂ ਦੀ ਚੀਜ਼ ਬਣਾਈ ਹੋਈ ਦਿਖਾਉਣੀ ਹੈਗੀ। ਆਹ ਦੇਖੋ, ਆਹ ਮੇਰੀ ਨਾਨੀ ਦੇ ਹੱਥਾਂ ਦਾ, ਮੇਰੀ ਮੰਮੀ ਨੇ ਸਾਨੂੰ ਦੋ ਦੋ ਚਾਰੇ ਭੈਣਾਂ ਨੂੰ ਦਿੱਤੇ ਸੀ ਇਹ। ਇਹ ਵੈਸੇ ਨਹੀਂ, ਮੈਂ ਕੀ ਕਰਿਆ, ਇਹ ਮੈਂ ਸਾਂਭ ਕੇ ਰੱਖਿਆ, ਬਹੁਤ ਸੋਹਣਾ ਲੱਗਦਾ ਸੀਗਾ ਇਹ। ਹੁਣ ਇਹ ਵੀ ਆ ਇਹ ਆਹ ਦੇਖੋ। ਇਹਨੂੰ ਕੀ ਕਿਹਾ ਜਾਂਦਾ ਸੀਗਾ? ਹੁਣ ਦੇ ਜ਼ਮਾਨੇ ਵਾਲਿਆਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਕੀ ਕਿਹਾ ਜਾਂਦਾ। ਇਹਨੂੰ ਕੀ ਕਹਿੰਦੇ ਆ? ਬੰਦ ਡੱਬੇ ਦਾ ਬਾਗ। ਇਹ ਸਿਰਫ ਕਿਵੇਂ ਕੱਢਿਆ ਜਾਂਦਾ ਸੀਗਾ? ਪਹਿਲਾਂ ਤਾਂ ਕੀ ਕਰਦੇ, ਕੋ ਆਪਾਂ ਖੱਦਰ ਬੁਣਦੇ ਆ, ਦੇਖੇ ਖੱਦਰ ਬੁਣਿਆ ਹੋਇਆ। ਖੱਦਰ ਬੁਣ ਕੇ ਫਿਰ ਕੀ ਕਰਦੀਆਂ ਬੁੜੀਆਂ, ਇਹਨੂੰ ਰੰਗ ਲੈਂਦੀਆਂ, ਰੰਗ ਕੇ ਬਸ ਸਿਉਣ ਪਾ ਲੈਂਦੀਆਂ। ਸਿਉਣ ਪਾ ਕੇ ਫਿਰ ਇਹਨੂੰ ਐ ਸੂਈ ਨਾਲ ਕੱਢਦੀਆਂ, ਬਹੁਤ ਮਿਹਨਤ ਨਾਲ ਕੱਢਦੀਆਂ। ਇਹ ਸਾਡੀ ਮੰਮੀ ਐ ਕਹਿੰਦੀ ਸੀ ਵੀ ਪੁੱਤ ਸਾਂਭ ਸਾਂਭ ਕੇ ਰੱਖਣਾ। ਇਹ ਗਾਹਾਂ ਮੇਰੀ ਨਾਨੀ ਦਾ ਵਾ, ਤੀਜੀ ਪੀੜ੍ਹੀ ਹੋ ਗਈ ਦੇਖੋ ਮੈਂ ਰੱਖਿਆ। ਇਹ ਵਿੱਚੋਂ ਵਿੱਚੋਂ ਕਿ ਨਾ ਖਰੀਦਣ ਵੀ ਆ ਗਏ ਸੀ ਪਿੰਡਾਂ ਚੋਂ, ਬਹੁਤ ਖਰੀਦਣ ਆਏ, ਪੱਚੀ ਪੱਚੀ ਸੌ ਚ, ਤਿੰਨ ਤਿੰਨ ਹਜ਼ਾਰ ਚ, ਦਸ ਦਸ ਹਜ਼ਾਰ ਚ ਵੀ ਖਰੀਦ ਕੇ ਲਗਾਏ। ਮੇਰੀ ਜਿਹੜੀ ਉਰੇ ਦਾ ਸੱਸ ਸੀਗੀ, ਉਹ ਕਹਿੰਦੀ ਪਰਮਜੀਤ ਆਪਾਂ ਵੇਚ ਦੇਣਾ। ਮੈਂ ਕਿਹਾ ਵੀ ਨਾ, ਮੈਂ ਕਿਹਾ ਤਾਂ ਆਪਾਂ ਸਾਂਭ ਕੇ ਰੱਖਾਂਗੇ, ਵੀ ਮੈਂ ਨਹੀਂ ਵੇਚਣਾ, ਮੈਂ ਹੀ ਸਾਂਭ ਕੇ ਰੱਖਿਆ। ਇੱਕ ਦਿਨ ਅਸੀਂ ਲਾਂਟੇ ਗਏ, ਉੱਥੇ ਬਾਈ ਹਜ਼ਾਰ ਦਾ ਦੇਣ ਇਹ ਲਾਇਆ ਪਿਆ। ਮੈਂ ਫਿਰ ਯਾਦ ਕਰਿਆ, ਮੈਂ ਕਿਹਾ ਲੈ ਮੈਂ ਰੱਖੀ ਬੈਠੀ ਸਾਂਭ ਕੇ, ਵੀ ਦੇਖੋ ਇਹਦੀ ਕੀਮਤ ਕਿੰਨੀ ਆ। ਕਿਉਂ ਪੁਰਾਣੇ ਸੱਭਿਆਚਾਰ ਵਾਲੇ ਲੈ ਜਾਂਦੇ ਨੇਗੇ ਉਰੋਂ ਪਿੰਡਾਂ ਚੋਂ, ਵੀ ਮਾਈਆਂ ਦੇ ਦਿੰਦੀਆਂ ਬਹੁਤ, ਵੀ ਚੱਲ ਦੇ ਦੇਣਾ, ਕੁਛ ਨਹੀਂ ਹੁੰਦਾ, ਵੀ ਆਪਣਾ ਇਹ ਕਿਹੜਾ ਪਤਾ ਹੁੰਦਾ ਵੀ ਇਹ ਚੀਜ਼ਾਂ ਦੀ ਵੀ ਜ਼ਰੂਰ ਉਹ। ਹੁਣ ਇਹ ਮੈਥੋਂ ਕਈ ਜਵਾਕ ਜਦੋਂ ਨਹਾਈ ਧੋਈ ਹੁੰਦੀ ਆ ਉਦੋਂ ਵੀ ਕਹਿੰਦੇ ਨੇ ਵੀ ਬੇਬੇ ਤੇਰਾ ਬਾਗ ਦੇਈ ਸਾਨੂੰ, ਸੋਹਣਾ ਲੱਗਦਾ ਸੀ, ਉੱਤੇ ਲੈ ਕੇ ਫੋਟੋ ਕਰਾਉਣੀ ਆ ਅਸੀਂ। ਮੈਂ ਕਹਿੰਦੀ ਨੇ ਵੀ ਕੋਈ ਗੱਲ ਨਹੀਂ ਪੁੱਤ, ਲੈ ਜਾਓ ਤੁਸੀਂ। ਸਾਰਿਆਂ ਨੂੰ ਮੈਂ ਇਹ ਫਿਰ ਦੇ ਦਿੰਦੀ ਆ, ਪਰ ਪਰ ਐਂ ਕਹਿੰਦੀ ਹੁੰਦੀ ਆ ਵੀ ਪੁੱਤ ਸਾਂਭ ਕੇ ਰੱਖਿਓ, ਗਾਹਾਂ ਮੇਰੀ ਨਾਨੀ ਦੀ ਨਿਸ਼ਾਨੀ ਹੈਗੀ ਇਹ ਮੇਰੇ ਕੋਲ। ਵੀ ਇਹ ਕੀ ਕਰਦੀਆਂ ਇਹ ਅੱਗੇ ਪੁੱਤ, ਹੁਣ ਤਾਂ ਐਵੇਂ ਨਹੀਂ ਪਤਾ ਵੀ ਕੀ ਕਰਦੀਆਂ। ਅੱਗੇ ਵਿਆਹ ਸ਼ਾਦੀ 'ਚ ਇਹਨੂੰ ਐਂ ਉੱਤੇ ਲੈ ਕੇ ਐਂ ਬੁੱਕਲ ਮਾਰ ਕੇ, ਐਂ ਬੁੱਕਲ ਮਾਰ ਕੇ ਜਾਂਦੀਆਂ, ਫਿਰ ਇੱਕ ਦੂਜੀ ਕਹਿੰਦਾ ਐਂ ਦੇਖਦੇ ਵੀ ਕਿਹੜੀ ਉੱਤੇ ਐਂ ਐਂ ਬੁੱਕਲ ਮਾਰ ਕੇ ਆ ਜਾਂਦੀ, ਵੀ ਕਿਹੜੀ ਦੇ ਉੱਤੇ ਲੈਤਾ ਹੋਇਆ ਸੋਹਣੀ ਚੀਜ਼ ਹੈਗੀ, ਐਂ ਦੇਖਦੇ। ਹੁਣ ਤਾਂ ਪਤਾ ਵੀ ਨਹੀਂ ਗਾ ਵੀ ਇਹਦੀ ਕੀ ਕੀਮਤ ਹੈਗੀ, ਕੀ ਚੀਜ਼ ਹੈਗੀ ਇਹ। ਇਹ ਨਾਲੇ ਦੇਖੋ ਪੁੱਠੇ ਪਾਸੇ ਕੱਢਦੇ ਆ, ਇਹ ਐ ਉਲਟੇ ਪਾਸੇ ਕੱਢਦੀਆਂ ਇਹ। ਨਾਲੇ ਪੱਟ ਹੁਣ ਇਹੋ ਜਿਹਾ ਪੱਟ ਤਾਂ ਆਉਂਦਾ ਹੀ ਨਹੀਂਗਾ, ਜਮਾ ਖਰਾਬ ਨਹੀਂ ਹੋਇਆ, ਉਹੇ ਜਿਹੀ ਪਿਆ ਗਾ ਇਹ। ਕਈਆਂ ਨੇ ਕੀ ਕਰਿਆ ਸੀਗਾ, ਕੁੜੀਆਂ ਨੇ ਉਦੋਂ ਕੁੜਤੀਆਂ ਹੀ ਬਣਾ ਲਈਆਂ, ਮੈਂ ਉਹ ਵੀ ਦੇਖੀਆਂ ਪਾਈਆਂ ਹੋਈਆਂ। ਮੈਂ ਫੇਰ ਵੀ ਐਂ ਕਿਹਾ, ਮੈਂ ਕਿਹਾ ਨਾ, ਕੁੜਤੀਆਂ ਦਾ ਰਿਵਾਜ ਤਾਂ ਆਪਾਂ ਇੱਕ ਦਿਨ ਪਾਵਾਂਗੇ, ਦੋ ਦਿਨ ਪਾਵਾਂਗੇ, ਇਹ ਮੈਂ ਕਿਹਾ ਨਾ, ਇਹ ਤਾਂ ਸਾਂਭ ਕੇ ਰੱਖਾਂ ਹੀ ਰੱਖਾਂਗੇ।
ਇੱਕ ਸਾਡੇ ਵਾਲਾ ਪੰਡਤ ਉਹ ਹੋ ਗਿਆ ਸੀਗਾ ਇੱਥੇ, ਕੋਈ ਸੰਤ ਆਏ, ਸਾਧੂ ਸੰਤ, ਉਹ ਤਾਂ ਖਹਿੜੇ ਪੈ ਗਏ ਮੇਰੇ। ਦੋ ਸੀ ਇਹ ਮੇਰੇ ਕੋਲੇ। ਫਿਰ ਮੈਂ ਇੱਕ ਉਹਨਾਂ ਨੂੰ ਬਸ, ਉਹ ਕਹਿੰਦੇ ਪਤਾ ਨਹੀਂ ਕਿਹੇ ਜਿਹੇ ਰੱਬ ਦਾ ਰੂਪ ਸੀ, ਉਹ ਕਹਿੰਦੇ ਵੀ ਇਹ ਸਾਨੂੰ ਤਾਂ ਮਾਈ ਤੂੰ ਦੇ ਬਾਗ ਹੈਗੇ ਨੇ ਤੇਰੇ ਕੋਲ ਹੈਗੇ। ਫਿਰ ਮੈਂ ਇੱਕ ਉਹਨਾਂ ਨੂੰ ਦਿੱਤਾ, ਨਹੀਂ ਮੈਂ ਦਿੰਦੀ ਨਹੀਂ ਸੀ ਉਹ ਵੀ। ਮੈਂ ਕਿਹਾ ਚਲੋ ਵੀ ਪਰਮਾਤਮਾ ਪਤਾ ਨਹੀਂ ਕਿਵੇਂ ਉੱਤਰ ਕੇ ਆਇਆ ਗਾ ਇਹ, ਤਾਂ ਮੈਂ ਉਹਨਾਂ ਨੂੰ ਦਿੱਤਾ ਸੀਗਾ ਪੁੱਤ।